ਠੀਕ ਆ ਬਾਈ, ਫਿਰ ਆ ਪਾੜ ਦਈਏ ਜੀ।
ਪਾੜ ਦੋ।
ਆ ਚੱਕੋ ਦਰਸ਼ਕੋ, ਮੇਰੀ ਗੱਲ ਸੁਣ ਲਓ, ਢਾਈ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਬੂਟ ਚੱਕੋ, ਐਕਸ ਵਾਈ ਜ਼ੈਡ ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਬੂਟ, ਸਿਰਫ ਢਾਈ ਸੌ ਰੁਪਏ ਰੇਟ।
ਪੰਜ ਸੌ ਰੁਪਏ ਦੇ ਵਿੱਚ, ਸਿਰਫ ਪੰਜ ਸੌ ਦੇ ਵਿੱਚ ਹੈ ਬਾਈ।
ਕਿੰਨਾ ਵੀਰੇ? ਇਹ ਵੀ ਬਾਈ
ਪੰਜ ਸੌ
ਬਾਈ ਗਾਹਕ ਰੋਲਾ ਪਾਉਣ ਲੱਗੇ।
ਵੀਰੇ, ਪੰਜ ਸੌ ਰੁਪਏ ਦੇ ਵਿੱਚ ਰੋਸੋ ਵਰਨੈਲੋ।
ਬਾਈ, ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਰੁਪਏ ਦੀਆਂ ਮਿਲਦੀਆਂ ਨੇ, ਕਿਉਂ ਝੂਠ ਬੋਲੀ ਜਾਂਦੇ ਹੋ?
ਬਾਈ, ਕੋਈ ਝੂਠ ਨਹੀਂ, ਤੁਹਾਨੂੰ ਵੀਡੀਓ ਤੇ ਰੋਸੋ ਵਰਨੈਲੋ ਪੰਜ ਸੌ ਦੀ ਕਹੀ ਹੈ, ਕੋਈ ਗੱਲ 'ਚ ਫਰਕ ਨਹੀਂ ਆਉਂਦਾ। ਜੇ ਤੁਸੀਂ ਦੁਕਾਨ ਤੇ ਆਉਣੇ, ਤੁਸੀਂ ਮੈਂ ਤੁਹਾਨੂੰ ਕਹਾਂ ਬਾਈ ਮੇਰੇ ਕੋਲ ਮਾਲ ਨਹੀਂ, ਮੇਰੇ ਕੋਲ ਪੀਸ ਨਹੀਂ, ਜਦੋਂ ਮਰਜ਼ੀ ਆਓ ਵੀਰੇ, ਪੰਜ ਸੌ ਰੁਪਏ ਦੇ ਵਿੱਚ ਜਦੋਂ ਮਰਜ਼ੀ ਲੈ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਫੇਰ ਤੁਹਾਡੇ ਲਈ ਕੁਝ ਸਪੈਸ਼ਲ ਲੈ ਕੇ ਆਏ ਆ। ਸਿੰਗਲਾ ਬੂਟ ਹਾਊਸ ਦੇ ਬਿਲਕੁਲ ਸਾਹਮਣੇ ਖੜੇ ਆ, ਬੱਸ ਸਟੈਂਡ ਰੋਡ, ਮੌੜ ਮੰਡੀ। ਆਜੋ ਜਾ ਕੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ ਕੀ ਹਾਲ ਚਾਲ ਜੀ?
ਠੀਕ ਹੋ ਜੀ? ਹਾਂਜੀ, ਦੱਸੋ ਫਿਰ ਆਪਣੇ ਦਰਸ਼ਕਾਂ ਨੂੰ ਜੀ, ਕੀ ਕੀ ਆਪਣੇ ਸਪੈਸ਼ਲ ਆਫਰ ਨੇ ਜੀ?
ਆਜੋ ਬਾਈ ਜੀ, ਤੁਹਾਨੂੰ ਦਿਖਾਈ ਆਪਾਂ ਕੀ ਆਫਰ ਲਾਈ ਹੈ ਆਪਣੇ ਸਾਰੇ ਭਰਾਵਾਂ ਲਈ।
ਠੀਕ ਹੈ ਜੀ।
ਜਰਾਬ ਬੂਟ ਬਾਈ, ਕੁਆਲਿਟੀ ਤੁਸੀਂ ਚੈੱਕ ਕਰ ਲਓ ਬਾਈ, ਗਰਮੀਆਂ ਦੇ ਵਿੱਚ ਪਾਓ, ਪਸੀਨਾ ਨਹੀਂ ਆਉਂਦਾ, ਪੈਰ ਨਹੀਂ ਦੁਖਦੇ, ਕੁਸ਼ਨ ਦਾ ਮਾਲ ਆ ਬਾਈ, ਕੁਆਲਿਟੀ ਇੱਕ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤਾਂ ਨੇ ਜੀ।
ਚਾਰ ਰੰਗ ਦੇ ਕੇ ਆਏ ਵੀਰੇ ਇਸ ਚ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ, ਸਾਈਜ਼ ਜਿਹੜਾ ਮਰਜ਼ੀ ਲੈ ਲਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮਾਰਕੀਟ ਦੇ ਵਿੱਚ ਵੀਰੇ ਇਹਦਾ ਰੇਟ ਸਾਡੇ ਹਿਸਾਬ ਨਾਲ ਦੇਖੀਏ ਤਾਂ ਸੱਤ ਸੌ ਤੋਂ ਵੱਧ ਜਾਊਗਾ, ਪਲੱਸ ਕਰੂਗਾ।
ਠੀਕ ਹੈ ਜੀ।
ਹਾਂਜੀ,
ਫਿਰ ਜੇ ਮਾਰਕੀਟ ਦੇ ਵਿੱਚ ਇਹਦਾ ਰੇਟ ਸੱਤ ਅੱਠ ਸੌ ਰੁਪਏ ਹੈ ਜੀ, ਫਿਰ ਆਪਣੇ ਦਰਸ਼ਕ ਵੀਡੀਓ ਦੇਖ ਕੇ ਆਉਣਗੇ ਜੀ, ਉਹਨਾਂ ਲਈ ਕੁਝ ਕੀ ਆਫਰ ਦਿਓਗੇ ਤੁਸੀਂ?
ਆਫਰ ਬਾਈ ਚਲੋ ਐਂ ਕਰੋ, ਤੁਸੀਂ ਦੱਸੋ ਬਾਈ ਆਪਣੇ ਭਰਾਵਾਂ ਲਈ ਆਪਾਂ ਕੀ ਆਫਰ ਲਾਈਏ?
ਠੀਕ ਹੈ, ਠੀਕ ਹੈ ਜੀ। ਫਿਰ ਜੇ ਮੇਰੀ ਮੰਨ ਕੇ ਚੱਲੋ ਤੁਸੀਂ ਇਹਦਾ ਰੇਟ ਪੰਜ ਸੌ ਰੁਪਏ ਰੱਖ ਦਿਓ, ਕਿਉਂਕਿ ਆਪਣੇ ਦਰਸ਼ਕ ਬਾਈ ਵੀਡੀਓ ਦੇਖ ਕੇ ਆਉਣਗੇ ਜੀ।
ਹੁਣ ਬਾਈ ਤੁਸੀਂ ਸਹੀ ਗੱਲ ਦੱਸਾਂ ਤਾਂ ਤੁਸੀਂ ਆਫਰ ਹੀ ਕਹਿੰਦੇ ਹੋ ਨਾ, ਤੁਸੀਂ ਪੰਜ ਸੌ ਕਹਿੰਦੇ ਹੋ, ਚੱਕੋ ਬਾਈ, ਜਿਹੜਾ ਮੇਰਾ ਭਰਾ ਵੀਡੀਓ ਦੇਖ ਕੇ ਲਾਈਕ ਕਰਕੇ ਆਉਂਦਾ ਹੈ, ਸਿਰਫ ਢਾਈ ਸੌ ਰੁਪਏ, ਢਾਈ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਪੀਸ ਚੱਕ ਲਓ ਵੀਰੇ।
ਠੀਕ ਹੈ ਬਾਈ। ਹਾਂਜੀ ਬਾਈ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਵੀਰੇ? ਸਿਰਫ ਢਾਈ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਬੂਟ ਚੱਕ ਲਓ।
ਹਾਂਜੀ, ਜਿਹੜਾ ਮਰਜ਼ੀ ਬੂਟ ਚੱਕ ਲਓ, ਸਿਰਫ ਢਾਈ ਸੌ ਰੁਪਏ ਦੇ ਵਿੱਚ।
ਠੀਕ ਹੈ ਬਾਈ, ਫਿਰ ਆ ਪਾੜ ਦਈਏ ਜੀ।
ਪਾੜ ਦੋ।
ਆ ਚੱਕੋ ਦਰਸ਼ਕੋ, ਮੇਰੀ ਗੱਲ ਸੁਣ ਲਓ, ਢਾਈ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਬੂਟ ਚੱਕੋ, ਐਕਸ ਵਾਈ ਜ਼ੈਡ ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਬੂਟ, ਸਿਰਫ ਢਾਈ ਸੌ ਰੁਪਏ ਰੇਟ, ਸਿਰਫ ਢਾਈ ਸੌ।
ਆ ਜਾਓ ਬਾਈ, ਹੁਣ ਤੁਹਾਨੂੰ ਆਪਾਂ ਵੈਰਾਈਟੀ ਦਿਖਾਉਂਦੇ ਆ ਸਪੋਰਟਸ ਤੇ ਕੈਜੂਅਲ ਦੇ ਵਿੱਚ।
ਠੀਕ ਹੈ ਬਾਈ।
ਸਾਰੀ ਵੈਰਾਈਟੀ ਤੁਹਾਡੇ ਸਾਹਮਣੇ ਪਈ ਹੈ, ਪੀਸ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਆ ਲਓ ਜੀ, ਕੁਆਲਿਟੀ ਚੈੱਕ ਕਰੋ, ਈਵਾ ਸੋਲ ਦੇ ਵਿੱਚ ਹੀ ਮਾਲ ਹੈ ਵੀਰੇ ਇਹ, ਪੂਰਾ ਲਾਈਟ weight ਹੈ, ਫੁੱਲ ਗਾਰੰਟੀ ਹੈ, ਬਹੁਤ ਸੋਹਣੇ ਕਲਰ ਮਿਲ ਜਾਣਗੇ ਇਸ ਦੇ ਵਿੱਚ।
ਵਾਹ ਜੀ ਵਾਹ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਵੀ ਇਹ ਆਪਣੇ ਸਪੋਰਟਸ ਬੂਟ ਆ ਗਏ ਕੈਜੂਅਲ ਟਾਈਪ ਦੇ ਵਿੱਚ।
ਹਾਂਜੀ, ਇਹ ਕੈਜੂਅਲ ਟਾਈਪ ਲੀਡ ਦੇ ਵਿੱਚ ਸਪੋਰਟਸ ਬੂਟ ਆ ਗਏ।
ਠੀਕ ਹੈ, ਫਿਰ ਤਾਂ ਇਹਨਾਂ ਦਾ ਬਾਈ ਰੇਟ ਵੀ ਬਹੁਤ ਜ਼ਿਆਦਾ ਹੋਊਗਾ ਯਾਰ।
ਰੇਟ ਬਾਈ ਫੇਰ ਤੂੰ ਉਹੀ ਗੱਲ ਕਰਤੀ, ਰੇਟ ਤੂੰ ਚੈੱਕ ਕਰ ਸਕਦਾ, ਮੇਰੀ ਪਰਚੀ ਲੱਗੀ ਹੋਈ ਹੈ
ਠੀਕ ਹੈ ਬਾਈ। ਚਲੋ ਬਾਈ ਆਏ ਆ ਫਿਰ ਆਪਣੇ ਦਰਸ਼ਕ ਵੀਡੀਓ ਦੇਖ ਕੇ ਆਉਣਗੇ, ਤੁਹਾਨੂੰ ਪਤਾ ਹੀ ਆ ਵੀ ਥੋੜਾ ਮੋਟਾ ਤਾਂ ਆਪਾਂ ਮਾਣ ਤਾਣ ਉਹਨਾਂ ਦਾ ਕਰਨਾ ਹੀ ਆ।
ਬਾਈ। ਫੇਰ ਚੱਲ ਤੂੰ ਪਹਿਲਾਂ ਵਾਂਗੂ ਦੱਸ ਦੇ ਬਈ ਕੀ ਰੇਟ ਲਾ।
ਚਲੋ ਬਾਈ ਫਿਰ ਆਏ ਆ, ਮੈਂ ਹੁਣ ਚਲੋ ਆਹੀ ਗੱਲ ਕਹਿਣਾ, ਪਹਿਲਾਂ ਵੀ ਤੁਸੀਂ ਰੇਟ ਜਮਾ ਅੱਧ ਰੇਟ ਹੀ ਕਰਤਾ, ਹੁਣ ਚਲੋ ਆਇਆ ਮੇਰੀ ਮੰਨ ਕੇ ਚਲੋ ਤੁਸੀਂ ਦੋ ਸੌ ਰੁਪਏ ਦੇ ਵਿੱਚ ਹੋਰ ਘਟਾ ਦਿਓ।